ਹਾਂਜੀ, ਦੱਸ ਦਿਓ ਜੋ ਗੁਰਦੁਆਰਾ ਸਿੰਘ ਸਭਾ ਕਪੂਰਥਲਾ ਵਿਖੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜਿਹੜਾ ਅੱਜ ਸਮਾਗਮ ਚੱਲ ਰਿਹਾ ਕਾਫੀ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਦੀ ਸੰਗਤ, ਇਲਾਕੇ ਦੀ ਸੰਗਤ ਵੱਲੋਂ ਸ਼ਹੀਦੀ ਪੁਰਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜਿਹੜਾ ਵਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਵਾ। ਇਹਦੇ ਵਿੱਚ ਬੁਰਜ ਸਾਹਿਬ ਦੇ ਹਜ਼ੂਰੀ ਰਾਗੀ ਸਰਦਾਰ ਭਾਈ ਤਲਵਿੰਦਰ ਸਿੰਘ ਜੀ ਸਰਸਪੁਰਾ ਵਾਲੇ, ਉਹਨਾਂ ਨੇ ਬਹੁਤ ਹੀ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਔਰ ਸੰਗਤ ਦੇ ਵਿੱਚ ਜਿੱਦਾਂ ਹੁਣ ਭਾਈ ਤਲਵਿੰਦਰ ਸਿੰਘ ਜੀ ਨੇ, ਉਹ ਇੱਕ ਰਸ ਕੀਰਤਨ ਕਰਦੇ ਨੇ। ਉਹਨਾਂ ਦਾ ਇੱਕ ਹੁੰਦਾ ਵੀ ਉਹਨਾਂ ਨੇ ਕੋਈ ਮੋਬਾਈਲ ਤੋਂ ਨਹੀਂ ਵੇਖਣਾ ਥੋੜ੍ਹਾ ਜਿਹਾ, ਫਿਰ ਉਹਨਾਂ ਦਾ ਬਹੁਤ ਹੀ ਵਧੀਆ ਲੱਗਦਾ ਵਾ। ਤੇ ਇਦਾਂ ਹੀ ਹਜ਼ੂਰੀ ਰਾਗੀ ਵੈਸੇ ਤਕਰੀਬਨ ਸਾਰੇ ਹੀ ਦੇਖੋ ਤੁਸੀਂ ਦਰਬਾਰ ਸਾਹਿਬ ਵੀ ਆਸਾ ਦੀ ਵਾਰ ਵੀ ਸਾਰੀ ਜ਼ੁਬਾਨੀ ਕਰਦੇ ਨੇ ਤੇ ਬਹੁਤ ਹੀ ਵਧੀਆ ਲੱਗਦਾ ਵੀ ਇੱਕ ਸਾਰ ਕੀਰਤਨ, ਉਹ ਫਿਰ ਉਹਦੇ ਵਿੱਚ ਡਿਸਟਰਬ ਨਹੀਂ ਹੁੰਦੀ ਤੇ ਬੰਦਾ ਬੜੀ ਵਧੀਆ ਤਰੀਕੇ ਨਾਲ ਸੁਣਦਾ। ਉਹਦਾ ਨਾਲ ਸੰਗਤਾਂ ਨੇ ਬਹੁਤ ਹੀ ਜ਼ਿਆਦਾ ਆਨੰਦ ਮਾਣਿਆ ਵਾ। ਤੇ ਬਸ ਸ਼ਹੀਦੀ ਪੁਰਬ ਦਾ ਇਹੋ ਹੀ ਮਤਲਬ ਆ ਕਿ ਭੰਨ ਮਥੁਰਾ ਕੁਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਜਿਹੜੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਹਰੀ ਦਾ ਆਪ ਹੀ ਰੂਪ ਸਨ ਤੇ ਆਪ ਹੀ ਉਹਨਾਂ ਨੇ ਸਾਰੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਕੇ ਸਾਨੂੰ ਸਾਰੇ ਸਿੱਖ ਪੰਥ ਨੂੰ ਇੱਕ ਇੱਕ ਪਲੇਟਫਾਰਮ ਤੇ ਲਿਆਂਦਾ ਕਿ ਉਹੀ ਸਾਰੇ ਬਾਣੀ, ਮਤਲਬ ਰਵਿਦਾਸ ਭਗਤ ਜੀ ਦੀ, ਭਗਤਾਂ ਦੀ ਸਾਰੇ ਬਾਣੀ ਇਕੱਠੀ ਕਰਕੇ ਸਾਰਿਆਂ ਨੂੰ ਕਿਹਾ ਵੀ ਇੱਕ ਹੀ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਮੰਨਣਾ, ਹੋਰ ਕਿਸੇ ਨੂੰ ਗੁਰੂ ਨਹੀਂ ਮੰਨਣਾ। ਤੇ ਇਹਨਾਂ ਦੇ ਜਿੱਦਾਂ ਸਾਧ ਸੰਗਤ ਦੀ ਬੜੀ ਮਹਾਨਤਾ ਦੱਸੀ ਆ, ਸਾਧ ਸੰਗਤ ਮਿਲੇ ਸੋ ਤਰਿਆ, ਸਾਧ ਸੰਗ ਮੁਖ ਉਜਲ ਹੋਤ, ਸਾਧ ਸੰਗ ਮਿਟੇ ਅਭਿਮਾਨ। ਫਿਰ ਉਹ ਫੇਰ ਅਖੀਰ ਦੀ ਅਸ਼ਟਪਦੀ ਚੋਂ, ਉਸ ਤੋਂ ਪਹਿਲਾਂ ਥੋੜ੍ਹੀ ਅਸ਼ਟਪਦੀ ਆਉਂਦੀ ਹੈ, ਉੱਥੇ ਲਿਖਿਆ ਕੋਟ ਅਪਰਾਧ ਸਾਧ ਸੰਗ ਮਿਟੇ, ਸੰਤ ਕਿਰਪਾ ਤੇ ਜਮ ਤੇ ਛੂਟੇ। ਕਿ ਸਾਧ ਸੰਗਤ ਹੀ ਇੱਕ ਪਾਰ ਉਤਾਰਾ ਵਾ ਜਿਹੜੀ ਸਾਨੂੰ ਜਿਹੜੀ ਲੈ ਉੱਥੇ ਸੰਤ ਦੀ ਡੈਫੀਨੇਸ਼ਨ ਆਈ ਹੈ ਵੀ ਅਕਾਲ ਪੁਰਖ ਆਪ ਨੇ ਤੇ ਉਹਨਾਂ ਨੇ ਹੀ ਕੋਈ ਸਾਡੇ ਨਾਲ ਜਮਾਂ ਤੋਂ ਛੁਟਕਾਰਾ ਕਰਨਾ, ਸਾਡਾ ਅੱਗੇ ਸਹਾਈ ਹੋਣਾ ਵਾ, ਅੱਗੇ ਮਤਲਬ ਮੁਕਤੀ ਦਾ ਮਾਰਗ ਕਹਿ ਲਓ ਤੇ ਅੱਗੇ ਉਹਨਾਂ ਨੇ ਹੀ ਸਹਾਈ ਹੋਣਾ ਵਾ। ਇਸ ਕਰਕੇ ਸਾਡੀ ਇਹ ਵੀ ਇੱਕ ਬੇਨਤੀ ਹੈ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਤੇ ਇੱਥੇ ਹੁਣ ਅਸੀਂ ਵੇਖਦੇ ਹਾਂ ਵੀ ਬੱਚਿਆਂ ਦੀ ਬੜੀ ਘਾਟ ਆਉਂਦੀ ਹੈ, ਸਾਨੂੰ ਤਾਂ ਬਹੁਤ ਮਹਿਸੂਸ ਹੁੰਦੀ ਹੈ ਕਿ ਸੇਵਾਦਾਰ ਲੱਭਦੇ ਨਹੀਂ ਆ, ਨਿਆਣੇ ਸਾਡੇ ਜਿਹੜੇ ਬਾਹਰ ਜਾਈ ਜਾਂਦੇ ਨੇ, ਉਹ ਵੀ ਇੱਕ ਵਿਸ਼ਾ ਹੈਗਾ ਵਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਦੱਸ ਦਿਓ, ਜੋ ਗੁਰਦੁਆਰਾ ਸਾਹਿਬ ਸਮਾਗਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਧਾਰੀਵਾਲ ਵਿਖੇ ਧੰਨ ਧੰਨ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਅੱਜ 30 ਮਈ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਏ ਗਏ ਔਰ ਪਿਛਲੇ 40 ਦਿਨਾਂ ਤੋਂ ਇੱਥੇ ਲਗਾਤਾਰ ਸੁਖਮਨੀ ਸਾਹਿਬ ਦਾ ਜਾਪ ਰੋਜ਼ਾਨਾ ਹੀ ਬੀਬੀਆਂ ਦੇ ਜਥੇ ਵੱਲੋਂ ਕੀਤੇ ਗਏ। ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ 30 ਮਈ ਨੂੰ ਸਵੇਰੇ ਭੋਗ ਪਏ ਨੇ। ਉਪਰੰਤ ਪੰਥ ਦਾ ਬਹੁਤ ਹੀ ਸਤਿਕਾਰਯੋਗ ਰਾਗੀ ਜਥਾ ਭਾਈ ਤਲਵਿੰਦਰ ਸਿੰਘ ਜੀ ਗੁਰਸਾਹਿਬ ਵਾਲੇ, ਉਹਨਾਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਿਹਾਲ ਕੀਤਾ। ਭਾਈ ਸੰਦੀਪ ਸਿੰਘ ਜੀ ਦਾ ਜਥਾ, ਉਹਨਾਂ ਵੀ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਿਹਾਲ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ, ਧੰਨ ਧੰਨ ਪੰਚਮ ਪਾਤਸ਼ਾਹ ਮਹਾਰਾਜ ਨੇ, ਜਿਨ੍ਹਾਂ ਨੇ ਸਾਨੂੰ ਮਨੁੱਖੀ ਬਰਾਬਰਤਾ ਦਾ ਸਿਧਾਂਤ ਦੱਸਿਆ ਔਰ ਉਹਨਾਂ ਦੀ ਸਾਰੇ ਹੀ ਸੰਸਾਰ ਨੂੰ ਬੜੀ ਵਡਮੁੱਲੀ ਦਾਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜੁਗੋ ਜੁਗ ਅਟਲ ਸਾਨੂੰ ਗੁਰੂ ਉਹਨਾਂ ਨੇ ਸਾਨੂੰ ਬਖਸ਼ੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ, ਜਿਸ ਵਿੱਚ ਸਾਰੇ ਹੀ ਧਰਮਾਂ ਦੇ, ਸਾਰੀਆਂ ਹੀ ਜਾਤਾਂ, ਭਾਵੇਂ ਉੱਚੀਆਂ ਨੀਵੀਆਂ ਜਾਤਾਂ, ਸਾਰਿਆਂ ਦੀ ਬਾਣੀ ਦਰਜ ਕਰਕੇ ਸਾਰਿਆਂ ਨੂੰ ਬਰਾਬਰ ਸਤਿਕਾਰ ਦਿੱਤਾ। ਅੱਜ ਅਸੀਂ ਸਾਰੇ ਹੀ ਉੱਚੀ ਨੀਵੀਂ ਜਾਤ ਦੇ ਸਾਰੇ ਧਰਮਾਂ ਦੇ ਵਿਦਵਾਨਾਂ ਨੂੰ, ਮਹਾਂਪੁਰਖਾਂ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਰੂਪ ਵਿੱਚ ਨਮਸਕਾਰ ਕਰਦੇ ਹਾਂ। ਸੋ ਅੱਜ ਸਮੇਂ ਦੀ ਬੜੀ ਲੋੜ ਹੈ, ਜੋ ਧੰਨ ਧੰਨ ਪੰਚਮ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਿਧਾਂਤ ਬਖਸ਼ਿਆ, ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਉਹਨਾਂ ਤੇ ਚੱਲ ਸਕੀਏ ਔਰ ਆਪਣੇ ਬੱਚਿਆਂ ਨੂੰ ਵੀ ਇਸ ਇਤਿਹਾਸ ਬਾਰੇ ਜਾਣੂ ਕਰਾਈਏ। ਇਹ ਬੜੀ ਵੱਡੀ ਸਾਡੀ ਘਾਟ ਆਈ, ਅਸੀਂ ਮਾਂ ਪਿਓ ਜਿਹੜਾ ਆਪਾਂ ਫਰਜ਼ ਪੂਰਾ ਨਹੀਂ ਕਰ ਰਹੇ, ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਨਹੀਂ ਦੱਸ ਰਹੇ। ਸੋ ਸਾਰੇ ਮਾਪਿਆਂ ਨੂੰ ਬੇਨਤੀ ਹੈ ਕਿ ਅਸੀਂ ਬੱਚਿਆਂ ਨੂੰ ਆਪਣੇ ਨੂੰ ਦੁਨਿਆਵੀ ਵਿੱਦਿਆ ਨਾਲ ਬੜਾ ਜ਼ੋਰ ਲਾਏ, ਬੱਚੇ ਸਾਰੇ ਪੜ੍ਹਨ, ਉਹਦੇ ਨਾਲ ਜਿਹੜੀ ਅਧਿਆਤਮਿਕ ਪੜ੍ਹਾਈ, ਆਪਣਾ ਸਿੱਖ ਇਤਿਹਾਸ, ਆਪਣਾ ਵਿਰਸਾ ਬਾਰੇ ਜ਼ਰੂਰ ਜਾਣੂ ਕਰਾਈਏ ਤਾਂ ਕਿ ਸਾਡੇ ਬੱਚੇ ਇੱਕ ਚੰਗੇ ਇਨਸਾਨ ਬਣ ਸਕਣ। ਇਹ ਸਮੇਂ ਦੀ ਬੜੀ ਵੱਡੀ ਲੋੜ ਹੈ। ਸੋ ਸਾਰੀਆਂ ਸੰਗਤਾਂ ਨੇ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਚੜ੍ਹਦੀਆਂ ਕਲਾ ਬਖਸ਼ਣ, ਆਪਣੀ ਯਾਦ, ਆਪਣਾ ਚਰਨਾਂ ਦਾ ਪ੍ਰੇਮ ਸਾਰੀਆਂ ਸੰਗਤਾਂ ਨੂੰ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।